ਸ਼ਿਵ ਕੁਮਾਰ ਬਟਾਲਵੀ ਦੀ ਬੜੀ ਖੂਬਸੂਰਤ ਰਚਨਾ ਸ਼ੇਰ ਮਾਹੀ। ਇੱਕ ਫੌਜੀ ਨਾਲ ਵਿਆਹੀ ਹੋਈ ਮੁਟਿਆਰ ਹੈ ਤੇ ਜਦੋਂ ਪਰੇਡ ਕਰਕੇ ਘਰੇ ਵਾਪਸ ਆਉਂਦਾ, ਉਹਦੇ ਜਜ਼ਬਾਤ ਬਿਆਨ ਕਰਦਾ ਹੈ। ਮਾਹੀ ਮੇਰਾ ਸ਼ੇਰ ਜਾਪਦਾ, ਮਾਹੀ ਮੇਰਾ ਸ਼ੇਰ ਜਾਪਦਾ, ਜਦੋਂ ਕਰਕੇ ਪਰੇਡ ਘਰੇ ਆਵੇ। ਕਦੇ ਨਹੀਂ ਅੰਗਰੇਜ਼ੀ ਬੋਲਦਾ, ਕਦੇ ਨਹੀਂ ਅੰਗਰੇਜ਼ੀ ਬੋਲਦਾ, ਕਦੇ ਜੰਗ ਦੀਆਂ ਕਹਾਣੀਆਂ ਸੁਣਾਵੇ। ਨੀ ਮਾਹੀ ਮੇਰਾ ਸ਼ੇਰ ਜਾਪਦਾ, ਜਦੋਂ ਕਰਕੇ ਪਰੇਡ ਘਰੇ ਆਵੇ। ਰਾਤੀਂ ਮੇਰੇ ਕੋਲ ਬਹਿ ਗਿਆ, ਰਾਤੀਂ ਮੇਰੇ ਕੋਲ ਬਹਿ ਗਿਆ, ਗੱਲ ਕਰਦੀ ਨੂੰ ਆਵੇ ਡਾਢੀ ਸੰਗ ਨੀ। ਉੱਠਦੀ ਦੀ ਬਾਂਹ ਫੜ ਕੇ ਮਾਰ ਖਿੱਚਾਂ ਮੇਰੀ ਤੋੜ ਦਿੱਤੀ ਵੰਗ ਨੀ। ਉੱਠਦੀ ਦੀ ਬਾਂਹ ਫੜ ਕੇ ਮਾਰ ਖਿੱਚਾਂ ਮੇਰੀ ਤੋੜ ਦਿੱਤੀ ਵੰਗ ਨੀ। ਮੈਨੂੰ ਕਹਿੰਦਾ ਗਾ ਨੀ ਬੱਲੀਏ, ਮੈਨੂੰ ਕਹਿੰਦਾ ਗਾ ਨੀ ਬੱਲੀਏ, ਆਪ ਬੁੱਲ੍ਹਾਂ ਨਾਲ ਢੋਲਕੀ ਵਜਾਵੇ। ਮਾਹੀ ਮੇਰਾ ਸ਼ੇਰ ਜਾਪਦਾ, ਜਦੋਂ ਕਰਕੇ ਪਰੇਡ ਘਰੇ ਆਵੇ। ਕਦੇ ਨਹੀਂ ਅੰਗਰੇਜ਼ੀ ਬੋਲਦਾ, ਕਦੇ ਜੰਗ ਦੀਆਂ ਕਹਾਣੀਆਂ ਸੁਣਾਵੇ। ਜਦੋਂ ਕਿਤੇ ਕਦੇ ਵੀ ਮੈਂ ਉਹਦੇ ਨਾਲ ਰੁੱਸੀ ਆਂ, ਦਵੇ ਨੀ ਡਰਾਵਾ, ਅਖੇ ਮੁੱਕ ਗਈਆਂ ਛੁੱਟੀਆਂ। ਫੜ ਕੇ ਟਰੰਕੀ ਨੂੰ ਪਾ ਕੇ ਵਰਦੀ ਤਿਆਰ ਹੋ ਜਾਵੇ। ਨੀ ਮਾਹੀ ਮੇਰਾ ਸ਼ੇਰ ਜਾਪਦਾ, ਜਦੋਂ ਕਰਕੇ ਪਰੇਡ ਘਰੇ ਆਵੇ।